ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਲੰਬੇ ਸਮੇਂ ਤੋਂ ਅਸੀਂ ਰੁੱਖਾਂ ਤੇ ਕੰਮ ਕਰਦੇ ਹਾਂ, ਉਹਨਾਂ ਨੂੰ ਕਲਮਾਂ ਨੂੰ ਇਕੱਠੀਆਂ ਕਰਨਾ, ਉਹਨਾਂ ਦੇ ਬੀਜਾਂ ਨੂੰ ਇਕੱਠਾ ਕਰਨਾ, ਫਿਰ ਕਲਮਾਂ ਦਾ ਪ੍ਰੋਟੋਕੋਲ ਐਸਟੈਬਲਿਸ਼ ਕਰਨਾ, ਫਿਰ ਬੀਜਾਂ ਦੇ ਪ੍ਰੋਟੋਕੋਲ ਨੂੰ ਐਸਟੈਬਲਿਸ਼ ਕਰਨਾ, ਇਹ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਜਿਹੜੇ ਮਾਸ ਸਕੇਲ ਦੇ ਪ੍ਰੋਜੈਕਟ ਹੁੰਦੇ ਆ, ਉਹ ਥੋੜ੍ਹੀ ਇੱਕ ਟੀਮ ਇਹੋ ਜਿਹੀ ਹੋਣੀ ਚਾਹੀਦੀ ਜਿਹੜੇ ਲਗਾਤਾਰ ਹਰ ਰੋਜ਼ ਦੀ ਤਰ੍ਹਾਂ ਜਿਹੜੇ ਸਾਡੇ ਮਦਰ ਪਲਾਂਟ ਮਾਰਕ ਕੀਤੇ, ਉਹਨਾਂ ਨੂੰ ਉੱਥੋਂ ਬੀਜ ਲਾਹੁਣਾ ਹੁੰਦਾ ਜਾਂ ਕਲਮ ਲੈ ਕੇ ਆਉਣੀ ਹੁੰਦੀ ਹੈ। ਇਹ ਸਾਡੀ ਜਿਹੜੀ ਟੀਮ ਹੈਗੀ ਆ, ਇਹ ਜਿਹੜੀ ਟੀਮ ਆ, ਇਹ ਲਗਾਤਾਰ ਇਹ ਹਰ ਰੋਜ਼ ਜਾਂਦੇ ਆ ਜਿੱਥੇ ਸਾਡੇ ਮਾਰਕ ਕੀਤੇ, ਪਟਿਆਲੇ ਦੇ ਪੂਰੇ ਇਲਾਕੇ ਸਮਾਣੇ ਤੱਕ ਇਹ ਫਲਾਈਆਂ ਦਾ ਬੀਜ ਹੋ ਗਿਆ, ਖੈਰ ਦਾ ਬੀਜ, ਕਲਮਾਂ ਹੋ ਗਈਆਂ ਜਿੱਥੋਂ ਲਿਆਉਣੀ ਆਪਾਂ। ਇਹ ਡੇਲੀ ਇਹ ਗੱਡੀ ਲੈ ਕੇ ਨਿਕਲਦੇ ਹੈਗੇ ਆ। ਇਹਨਾਂ ਕੋਲ ਜਿਹੜੇ ਹਥਿਆਰ ਹੈਗੇ, ਜਿਵੇਂ ਬਾਂਕਾਂ ਹੋ ਗਈਆਂ, ਜੇ ਫਲੀਆਂ ਉੱਤੋਂ ਲਾਹੁਣੀਆਂ ਹੈਗੀਆਂ, ਜੇ ਕੋਈ ਕਲਮਾਂ ਲੈ ਆਰੀ ਹੋ ਗਈ, ਕਟਰ ਹੋ ਗਏ, ਇਹ ਜਿਹੜਾ ਸਾਰਾ ਸਮਾਨ ਇਹਨਾਂ ਕੋਲ ਸੰਦ ਵਗੈਰਾ ਸਾਰੇ ਹੁੰਦੇ ਆ। ਇਹ ਟੀਮ ਸਾਡੀ ਸਪੈਸ਼ਲ ਟੀਮ ਆ, ਇਹਨਾਂ ਦੇ ਬਿਨਾਂ ਸਾਡਾ ਜਿਹੜਾ ਕਾਰਜ ਹੈਗਾ ਅਧੂਰਾ ਹੈ, ਕਿਉਂਕਿ ਇਹ ਮਾਰਕ ਕੀਤੇ ਹੋਏ ਬੂਟਿਆਂ ਤੋਂ ਸਮਾਨ ਨੂੰ ਲਿਆਉਣਾ, ਬੀਜਾਂ ਨੂੰ ਲਿਆਉਣਾ ਇੱਕ ਬਹੁਤ ਹੀ ਵੱਡਾ ਕਾਰਜ ਆ। ਉਸ ਤੋਂ ਬਾਅਦ ਫਿਰ ਨਰਸਰੀ 'ਚ ਲੱਗਦੇ ਆ ਜੇ ਇਹ ਇਕੱਠਾ ਕਰਕੇ ਲਿਆਉਣਗੇ। ਇਸ ਲਈ ਵੀਰੋ, ਇਹ ਜਿਹੜਾ ਕਾਰਜ ਹੈਗਾ ਮਾਸ ਸਕੇਲ ਪਲਾਂਟਿੰਗ ਦਾ, ਇਹ ਬਹੁਤ ਹੀ ਸਾਧਨਾ ਹੈਗੀ ਆ। ਮਤਲਬ ਤੁਹਾਡੇ ਕੋਲ ਮਦਰ ਪਲਾਂਟ ਹਰ ਵੈਰਾਈਟੀ, ਇੱਥੇ 170 ਵੈਰਾਈਟੀਆਂ ਤੇ ਕੰਮ ਚੱਲ ਰਿਹਾ। ਬਾਬਾ ਜੀ ਸਾਡੇ ਗੁਰਮੇਲ ਸਿੰਘ ਦੇ ਨਾਲ ਹੈਗੇ ਆ, ਇਹਨਾਂ ਦਾ ਸਾਰਾ ਇਹਨੂੰ ਮੈਨੇਜ ਕਰਦੇ ਨਰਸਰੀ ਨੂੰ। ਸਾਡੇ 34 ਜਿਹੜੇ ਨਰਸਰੀ ਸਟਾਫ ਮੈਂਬਰ ਇੱਥੇ ਕੰਮ ਕਰਦੇ ਲੰਗ ਪਿੰਡ, ਬਾਕੀ ਜਿਹੜੇ ਹੋਰ ਨਰਸਰੀਆਂ ਕਈ ਜਗ੍ਹਾ ਉੱਥੇ ਵੀ ਸਟਾਫ ਕੰਮ ਕਰਦਾ। ਉਹਨਾਂ ਸਾਰਾ ਦਾ ਕਾਰਜ ਹੈਗਾ ਪੰਜਾਬ ਦੇ ਗ੍ਰੀਨ ਬੈਲਟਾਂ ਨੂੰ ਤਿਆਰ ਜਿਹੜੇ ਕਰਨ ਵਾਸਤੇ ਉਹ ਸਾਡੇ ਇੱਥੋਂ ਤਿਆਰੀ ਚੱਲਦੀ ਹੈਗੀ ਹੈ। ਇਸ ਲਈ ਇਹਨਾਂ ਟੀਮਾਂ ਦਾ ਬਹੁਤ ਹੀ ਇੰਪੋਰਟੈਂਟ ਰੋਲ ਹੈਗਾ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।